ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇ। ਸਤ ਪੈਸੇ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇ। ਸਤ।
ਦੁੱਖ ਦੀ ਗੱਲ ਇਹ ਹੈ, ਮਹਾਰਾਜ ਜੀਆਂ ਨੇ ਆਪਾਂ ਨੂੰ ਐਸੇ ਮੋੜ ਦੇ ਵਿੱਚੋਂ ਕੱਢ ਕੇ ਸਾਜ ਕਰਕੇ ਮਹਾਰਾਜ ਦੀ ਹਜ਼ੂਰੀ ਦੇ।
ਉਹ ਘੋੜਿਆਂ ਤੇ ਸਵਾਰ ਹੋ ਕੇ ਕਿਤੇ ਵੀ ਜਾ ਸਕਦੇ ਨੇ, ਜੰਗਲ 'ਚ ਥੋੜੀ। ਫਿਰ ਤੇ ਜੰਨਤ 'ਚ ਰਹਿੰਦੇ ਹੋਏ ਨਾ।
ਇੱਕ ਸੌ ਵੀਹ ਚੋਂ ਇੱਕ ਵੀ ਵਾਪਸ ਨਹੀਂ ਆਇਆ। ਮੇਰੀ ਤੌਬਾ, ਮੇਰੇ ਬਾਪ ਦੀ ਤੌਬਾ। ਇਹ ਮੰਜ਼ਰ ਮੈਂ ਖੁਦ ਦੇਖਿਆ ਸੀ। ਮੈਂ ਉਹਨਾਂ ਵਿੱਚ ਸ਼ੈਤਾਨ ਆਪ ਖੜਾ ਦੇਖਿਆ। ਤੁਸੀਂ ਇੱਕ ਸਿੱਖ ਦੀ ਗੱਲ ਕਰ ਰਹੇ ਹੋ, ਮੈਂ ਏਡੇ ਏਡੇ ਬੱਚੇ ਮਗਰਮੱਛਾਂ ਵਾਂਗ ਲੜਦੇ ਦੇਖੇ ਨੇ।
ਹਜ਼ੂਰ, ਇਹ ਜ਼ਰੂਰ ਉਹ ਬਾਗੀ ਹੋਣਗੇ।
ਕੌਣ ਨੇ ਤੇ ਕੀ ਹਸਤੀ ਇਹਨਾਂ ਦੀ?
ਕਹਿੰਦੇ ਆਪਣੇ ਆਪ ਨੂੰ ਗੁਰੂ ਦੇ ਸਿੱਖ ਹੈ।
ਤੁਹਾਨੂੰ ਪਤਾ ਨਹੀਂ, ਬਾਦਸ਼ਾਹ ਸਲਾਮਤ ਅੱਗੇ ਝੁੱਕ ਕੇ ਸਲਾਮ ਕਰੀਦੀ ਏ।
ਭਾਈ ਭਾਗੋ ਦੀਆਂ ਵਾਰਸਾਂ ਦਾ ਕਿਰਪਾਨ ਦਾ ਪ੍ਰਦਰਸ਼ਨ। ਆਹਾ।
ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ।
ਚੇਅਰਮੈਨ ਸਾਹਿਬ, ਅੱਜ ਸਮੁੱਚੀ ਦੁਨੀਆ ਦੇ ਵਿੱਚ ਖਾਲਸੇ ਦਾ ਸਾਜਣਾ ਦਿਵਸ ਮਨਾਇਆ ਜਾ ਰਿਹਾ, ਤੁਸੀਂ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਪੰਥ ਦੇ ਖਾ- ਸਾਜਨਾ ਦਿਵਸ ਦੀਆਂ ਅਤੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਕਿਉਂਕਿ ਅੱਜ ਦੇ ਦਿਨ ਜਿਹੜਾ ਖਾਲਸਾ ਪੰਥ ਦੀ ਜਿਹੜੀ ਸਾਜਨਾ ਹੋਈ ਸੀ ਤੇ ਦਸ਼ਮੇਸ਼ ਪਿਤਾ ਜੀ ਨੇ ਆਪਣਾ ਖਾਲਸਾ ਪੰਥ ਸਾਜ ਕੇ ਇੱਕ ਜਿਹੜਾ ਸਾਡੀ ਕੌਮ ਨੂੰ ਆਪਣਾ ਸਿੱਖ ਪੰਥ ਦਿੱਤਾ ਸੀਗਾ। ਤੇ ਨਾਲ ਹੀ ਅੱਜ ਵਿਸਾਖੀ ਦਾ ਦਿਹਾੜਾ ਤੇ ਕਿਸਾਨਾਂ ਦੇ ਵਿੱਚ ਚਾਅ ਹੁੰਦਾ ਵਿਸਾਖੀ ਨੂੰ ਲੈ ਕੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਕਾਫੀ ਚਾਅ, ਕਹਾਵਤਾਂ ਮਸ਼ਹੂਰ ਹੋਈਆਂ ਨੇ ਵਿਸਾਖੀ ਤੇ। ਤੇ ਅਸੀਂ ਅਰਦਾਸ ਕਰਦੇ ਹਾਂ, ਕਿਸਾਨਾਂ ਨੂੰ ਮੈਂ ਵਧਾਈ ਵੀ ਦਿੰਦਾ ਕਿ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਅ, ਸੁੱਖ ਸ਼ਾਂਤੀ ਨਾਲ ਜਿਹੜਾ ਵਾਢੀ ਦਾ ਸੀਜ਼ਨ ਆ ਉਹ ਲੰਘੇ, ਕਿਸੇ ਵੀ ਤਰ੍ਹਾਂ ਦੇ ਮੀਂਹ ਝੱਖੜਾਂ ਤੋਂ ਜਿਹੜਾ ਬਚਾ ਕੇ ਰੱਖੇ, ਤੇ ਇਹੀ ਅਰਦਾਸ ਹੈ ਜੀ। ਬਾਕੀ ਪੰਜਾਬ ਸਰਕਾਰ ਨੇ ਅ, ਕਿਸਾਨਾਂ ਦੀ ਮੰਡੀਆਂ ਦੇ ਵਿੱਚ ਜਿਹੜੇ ਫਸਲ ਖਰੀਦਣ ਨੂੰ ਲੈ ਕੇ ਵੱਡੇ ਪ੍ਰਬੰਧ ਕੀਤੇ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ, ਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮੱਸਿਆ ਨਹੀਂ ਆਊਗੀ ਫਸਲ ਵੇਚਣ ਦੇ ਲਈ, ਜਿਹੜੀ ਪੈਸੇ ਦੀ ਅਦਾਇਗੀ ਉਹ ਵੀ ਸਮੇਂ ਸਿਰ ਹੋਊਗੀ। ਤੇ ਮੈਂ ਵੀ ਅੱਜ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਆਇਆ ਸੀ, ਅਸ਼ੀਰਵਾਦ ਲੈਣ ਆਇਆ ਸੀਗਾ, ਤੇ ਸਮੁੱਚੀਆਂ ਸੰਗਤਾਂ ਨੂੰ ਫਿਰ ਵਧਾਈ ਦਿੰਦਾ ਲੱਖ ਲੱਖ।
ਪੰਜਾਬ ਦੀ ਨੌਜਵਾਨੀ ਨੂੰ ਕੀ ਅਪੀਲ ਕਰਦੇ?
ਪੰਜਾਬ ਦੀ ਨੌਜਵਾਨੀ ਦੇਖੋ ਇਹੀ ਬੇਨਤੀ ਆ ਕਿ ਤੁਸੀਂ ਅ, ਚੰਗੇ ਕੰਮਾਂ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦਿਓ। ਪੰਜਾਬ ਦੀ ਨੌਜਵਾਨੀ ਜਿਹੜੀ ਉਹਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਪੰਜਾਬ ਸਰਕਾਰ ਵੱਡੇ ਉਪਰਾਲੇ ਕਰ ਰਹੀ ਆ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਕੇ ਜਿਹੜਾ ਨੌਜਵਾਨਾਂ ਦਾ ਮੁੜ ਤੋਂ ਖੇਡਾਂ ਦੇ ਵੱਲ ਧਿਆਨ ਅ, ਦਵਾਇਆ, ਤੇ ਨਾਲ ਹੀ ਨਸ਼ੇ ਨੂੰ ਖਤਮ ਕਰਨ ਲਈ ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਮੁਹਿੰਮ ਵਿੱਢੀ ਹੈ, ਜਿਸ ਤਹਿਤ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਪੂਰਾ ਨਸ਼ਾ ਮੁਕਤ ਪੰਜਾਬ ਬਣਾਉਣਾ, ਤਾਂ ਜੋ ਸਾਡੀ ਨੌਜਵਾਨੀ ਆ ਉਹ ਲੰਮੇ ਸਮੇਂ ਤੋਂ ਲੱਗਿਆ ਘੁਣ ਖਤਮ ਕਰਨਾ। ਤੇ ਮੇਰੀ ਨੌਜਵਾਨਾਂ ਨੂੰ ਅਪੀਲ ਆ ਕਿ ਤੁਸੀਂ ਚੰਗੇ ਕੰਮਾਂ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦਿਓ, ਕਿਉਂਕਿ ਪੰਜਾਬ ਸਰਕਾਰ ਨੌਜਵਾਨਾਂ ਨੂੰ ਬੇਰੁਜ਼ਗਾਰੀ ਤੋਂ ਜਿਹੜਾ ਮੁਕਤ ਕਰਨ ਲਈ ਅ, ਵੱਡੀ ਪੱਧਰ ਤੇ ਰੁਜ਼ਗਾਰ ਵੀ ਦੇ ਰਹੀ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਜੀ ਪ੍ਰੀਤਮ ਪਿਤਾ ਗੁਰਦੇਵ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਜੋ ਖਾਲਸੇ ਸਾਜਨਾ ਦਿਵਸ ਕਰਿਆ ਸੀ, ਉਹ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਨਾਭੇ ਦੀ ਧਰਤੀ ਦੇ ਉੱਤੇ ਡੇਰਾ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਘੋੜਿਆਂ ਵਾਲਾ ਨਾਭਾ ਵਿਖੇ ਜੋ ਹਰ ਰੋਜ਼ ਰਣਜੀਤ ਅਖਾੜਾ ਨਿਹੰਗ ਸਿੰਘਾਂ ਦਮਦਮੀ ਟਕਸਾਲ ਵੱਲੋਂ ਵਿੱਦਿਆ ਪ੍ਰਾਪਤ ਕਰਦੇ ਭੁਜੰਗ ਫੌਜਾਂ ਅੱਜ ਵਿਸ਼ੇਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਜੰਗੀ ਜੌਹਰ ਕਰਤੱਵ ਦਿਖਾਏ ਜਾਣਗੇ, ਜੋ ਸ਼ਸਤਰ ਵਿੱਦਿਆ ਸਤਿਗੁਰੂ ਸਾਹਿਬ ਜੀ ਕਲਗੀਧਰ ਮਹਾਰਾਜ ਜੀ ਦੇ ਬਚਨ ਆ, ਯੁੱਧ ਜਿੱਤੇ ਇਨ੍ਹੀਂ ਕੇ ਪ੍ਰਸਾਦ, ਇਨ੍ਹੀਂ ਕੇ ਪ੍ਰਸਾਦ ਸੋ ਦਾਨ ਕਰੇ, ਇਨ੍ਹੀਂ ਕੇ ਪ੍ਰਸਾਦ ਸੋ ਵਿੱਦਿਆ ਲਈ, ਇਨ੍ਹੀਂ ਕੇ ਪ੍ਰਸਾਦ ਸੋ ਸੱਤਰ ਮਰੇ। ਤੋ ਸਤਿਗੁਰੂ ਸਾਹਿਬ ਮਹਾਰਾਜ ਜੀ ਨੇ ਐਸਾ ਮਾਣ ਖਾਲਸੇ ਨੂੰ ਬਖਸ਼ਿਸ਼ ਕੀਤਾ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਤੋ ਇੱਥੇ ਨਾਭੇ ਦੀ ਧਰਤੀ ਤੇ ਵਿਦਿਆਰਥੀ ਸਿੰਘਾਂ ਵੱਲੋਂ ਤੋ ਜੰਗੀ ਪਹਿਰੇ, ਜੰਗੀ ਜੌਹਰ ਦਿਖਾਉਣ ਦਾ ਜੋ ਯਤਨ ਕੀਤਾ ਗਿਆ ਹੈ, ਗੱਤਕਾ ਅਖਾੜਾ ਸਜਾਇਆ ਜਾ ਰਿਹਾ ਹੈ।
ਡੇਰਾ ਬਾਬਾ ਅਜਾਪਾਲ ਸਿੰਘ ਜੀ ਵਿਖੇ ਰਣਜੀਤ ਅਖਾੜਾ ਨਿਹੰਗ ਸਿੰਘਾਂ ਟਕਸਾਲ ਵੱਲੋਂ ਸਾਡੇ ਇੱਥੇ ਉਸਤਾਦ ਜੀ ਬਾਬਾ ਮਨਿੰਦਰ, ਡਾਕਟਰ ਮਨਿੰਦਰ ਸਿੰਘ ਜੀ ਤੇ ਭਾਈ ਜਸਵਿੰਦਰ ਸਿੰਘ ਜੀ ਵੱਲੋਂ ਸਾਨੂੰ ਗੱਤਕਾ ਸਿਖਾਇਆ ਜਾਂਦਾ ਹੈ ਤੇ ਬਹੁਤ ਹੀ ਮਿਹਨਤ ਨਾਲ ਉਹ ਵੀ ਸਿਖਾਉਂਦੇ ਨੇ ਤੇ ਬੱਚੇ ਵੀ ਸਿੱਖਦੇ ਨੇ। ਉਹਨਾਂ ਦੀ ਉਹਨਾਂ ਦੀ ਕਮਾਈ ਕਰਨਾ ਕਰਕੇ, ਉਹਨਾਂ ਦੀ ਘਾਲਣਾ ਕਰਕੇ ਅਸੀਂ ਅੱਜ ਇੱਥੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਸਾਜਨਾ ਦਿਵਸ ਤੇ ਅਸੀਂ ਆਪਣੇ ਗੱਤਕੇ ਦੇ ਜੌਹਰ ਦਿਖਾਉਣ ਜਾ ਰਹੇ ਹਾਂ। ਸਾਰੀ ਸੰਗਤ ਬੜੇ ਆਨੰਦ ਨਾਲ ਦਰਸ਼ਨ ਮਾਣੇ। ਤੇਰਾਂ ਅਪ੍ਰੈਲ ਨੂੰ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ, ਜਦੋਂ ਫਸਲਾਂ ਪੱਕ ਜਾਂਦੀਆਂ ਨੇ, ਉਸ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਤੇ ਗੁਰੂ ਸਾਹਿਬ ਨੇ ਕੱਚੇ ਕੱਚੇ ਮਨੁੱਖਾਂ ਨੂੰ ਵੀ ਪੱਕੇ ਖਾਲਸੇ ਵਿੱਚ ਤਬਦੀਲ ਕੀਤਾ ਸੀ। ਮਹਾਰਾਜ ਨੇ ਪੰਜ ਕਕਾਰ ਬਖਸ਼ੇ, ਜਿਹਦੇ ਵਿੱਚੋਂ ਸ਼ਸਤਰ ਬਹੁਤ ਹੀ ਬਹੁਤ ਹੀ ਮਹੱਤਵਪੂਰਨ ਕਕਾਰ ਹਨ, ਜਿਨ੍ਹਾਂ ਸਦਕਾ ਅਸੀਂ ਬਹੁਤ ਸਾਰੇ ਸੰਸਾਰਿਕ ਬੁਰਾਈਆਂ ਤੋਂ ਬਚ ਸਕਦੇ ਹਾਂ। ਜੇ ਸਾਡੇ ਕੋਲ ਸ਼ਸਤਰ ਨਹੀਂ ਹੋਵੇਗਾ ਤੇ ਸਾਡੇ ਅੱਗੇ ਕੋਈ ਚੜ੍ਹ ਕੇ ਆਏਗਾ ਤਾਂ ਅਸੀਂ ਉਹਨੂੰ ਤੇਗ ਨਹੀਂ ਛਕਾ ਸਕਾਂਗੇ। ਤੇ ਖਾਲਸੇ ਦੀ ਤਾਂ ਅਖਾਣ ਹੈ ਕਿ ਚੜ੍ਹ ਕੇ ਆਏ ਨੂੰ ਤੇਗ ਤੇ ਨਿਭ ਕੇ ਆਏ ਨੂੰ ਦੇਗ।
ਤੇ ਅੱਜ ਜਿਹੜੀਆਂ ਨੌਜਵਾਨ ਬੱਚਿਆਂ ਨੇ, ਉਹਨਾਂ ਲਈ ਅੰਮ੍ਰਿਤ ਛਕਣਾ ਜਾਂ ਸ਼ਸਤਰ ਰੱਖਣੇ ਜ਼ਰੂਰੀ ਕਿਉਂ ਨੇ?
ਸ਼ਸਤਰ ਰੱਖਣੇ ਤੇ ਅੰਮ੍ਰਿਤ ਛਕਣਾ, ਪਹਿਲਾਂ ਬਾਣੀ ਆਉਂਦੀ ਹੈ, ਫਿਰ ਬਾਣਾ ਆਉਂਦਾ। ਜੇਕਰ ਉਹ ਬਾਣੀ ਦੀ ਧਨੀ ਹੋਣਗੇ ਤਾਂ ਉਹ ਆਪ ਹੀ ਮਹਾਰਾਜ ਨਾਲ, ਬਾਣੇ ਨਾਲ ਜੁੜੇ ਹੋਣਗੇ ਤੇ ਉਹ ਸ਼ਸਤਰ ਵਿੱਦਿਆ ਵੀ ਲੈਣਗੇ ਤੇ ਸ਼ਸਤਰ ਵੀ ਧਾਰਨ ਕਰਨਗੇ। ਜੇ ਉਹ ਸ਼ਸਤਰ ਧਾਰਨ ਕਰਨਗੇ ਤਾਂ ਉਹ ਬਹੁਤ ਸਾਰੀ ਸਮਾਜਿਕ ਬੁਰਾਈਆਂ, ਬਹੁਤ ਜਿਵੇਂ ਕਿ ਸਰੀਰਕ ਸ਼ੋਸ਼ਣ ਕੀਤਾ ਜਾਂਦਾ ਹੈ ਉਹਨਾਂ ਨਾਲ, ਉਸ ਤੋਂ ਬਚ ਸਕਦੀਆਂ ਹਨ। ਉਹਨਾਂ ਕਨੀ ਕੋਈ ਦੇਖ ਵੀ ਨਹੀਂ ਸਕਦਾ ਹੈਗਾ ਅੱਖ ਚੱਕ ਕੇ, ਜੇ ਉਹਨਾਂ ਕੋਲ ਸ਼ਸਤਰ ਹੋਏਗਾ। ਤੇ ਉਹਨਾਂ ਦੀ ਰੋਬ, ਉਹਨਾਂ ਦੀ ਇੱਕ ਬਹੁਤ ਮਤਲਬ ਵੀ ਇੱਜ਼ਤ ਹੋਏਗੀ ਸਮਾਜ ਦੇ ਵਿੱਚ ਵੈਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਦਿਵਸ ਹੈ, ਵਿਸਾਖੀ, ਤੇ ਅਸੀਂ ਨਾਭੇ ਦੀ ਧਰਤੀ ਤੇ ਗੱਤਕਾ ਦੇ ਜ਼ੋਰ ਵਿਖਾਉਣ ਜਾਣਗੇ ਜੀ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਧ ਬਣੇ ਦੀ ਲਾਜ। ਚੁੱਕੋ ਗੁੱਤੋ ਸਿੱਧੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਲਾੜੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਪਿਆਰ। ਆਪ ਜੀ ਦਾ ਖਾਲਸਾ ਜਪੇ ਫਤਿਹ ਅਕਾਲ ਅਕਾਲ ਅਕਾਲ। ਪਰ ਅਕਾਲ ਦੇਖ ਤੇ ਫਤਿਹ, ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।